ਇੱਕ ਸਮਾਣੇ ਨੂੰ ਰਾਹ ਜਾਂਦਾ ਸੀ, ਬਹੁਤ ਖਰਾਬ ਸੀ, ਪਰ ਭਗਵੰਤ ਮਾਨ ਦੀ ਅਗਵਾਈ ਦੇ ਵਿੱਚ ਹੁਣ ਸਰਕਾਰ ਨੇ ਸੜਕ ਬਣਾਈ ਹੈ। ਇਹ ਸੜਕ ਹੈ, ਇਹ ਪਿੰਡਾਂ ਵਿੱਚ ਦੀ ਜਾਂਦੀ ਹੈ ਸੜਕ, ਤੇ ਇਹ ਸੰਗਰੂਰ ਰੋਡ, ਪਟਿਆਲਾ ਤੋਂ ਸੰਗਰੂਰ ਰੋਡ ਹੈ, ਉਹ ਤੋਂ ਇਹ ਉੱਤਰ ਜਾਂਦੀ ਹੈ। ਉੱਤਰ ਕੇ ਇਹ ਅੱਗੇ ਸਮਾਣੇ ਨੂੰ ਟੱਚ ਕਰਦੀ ਹੈ। ਅੱਗੇ ਜਾ ਕੇ ਇਹ ਪਿੰਡਾਂ ਵਾਲੀ ਸੜਕ ਹੈ। ਇਹ ਸੜਕ ਬਹੁਤ ਟੁੱਟੀ ਹੋਈ ਸੀ ਪਹਿਲਾਂ। ਜਿਹੜਾ ਸਾਹਮਣੇ ਤੁਹਾਨੂੰ ਦਿਖਾਈ ਦੇ ਰਿਹਾ, ਗੱਜੂ ਮਾਜਰਾ ਪਿੰਡ ਹੈ। ਕੋਈ ਸੈਂਸਰਾਲ ਦੇ ਸੀ, ਤਰੌੜੇ ਦੇ ਸੀ, ਖੇੜੀ ਮੱਲਾਂ ਦੇ ਸੀ, ਸਮਾਣੇ ਨੂੰ ਜਾਂਦੇ ਹੋਏ ਲਲੌਛੀ ਦੇ ਸੀ। ਉਹਨਾਂ ਲੋਕਾਂ ਨੂੰ ਬਹੁਤ ਸਾਰੀਆਂ ਸਮੱਸਿਆਵਾਂ ਸਾਹਮਣਾ ਕਰਨਾ ਪੈਂਦਾ ਸੀ ਜਦੋਂ ਤੁਸੀਂ ਆਉਂਦੇ ਜਾਂਦੇ ਸੀ। ਜਿਹੜੇ ਵੀ ਇਸ ਰਾਹ ਤੇ ਗਏ ਨੇ, ਆਪਣੇ ਕਮੈਂਟ ਕਰਕੇ ਵੀ ਜ਼ਰੂਰ ਸਾਂਝੇ ਕਰਨਾ ਕਿ ਇਸ ਸੜਕ ਦਾ ਤੁਹਾਨੂੰ ਕਿੰਨਾ ਕੁ ਸੁੱਖ ਮਿਲਿਆ। ਇੱਥੇ ਨਰਕ ਹੀ ਹੁੰਦਾ ਸੀ ਇੱਕ ਤਰੀਕੇ ਦਾ, ਇਹ ਮੰਨਿਆ ਜਾ ਸਕਦਾ। ਥਾਂ ਥਾਂ ਤੋਂ ਇਹ ਟੁੱਟੀ ਹੋਈ ਸੀ, ਬੁਰਾ ਹਾਲ ਇਹ ਸੜਕ ਦਾ ਸੀ। ਪਰ ਹੁਣ ਤੁਸੀਂ ਦੇਖੋ ਕਿ ਸੜਕ ਐਨ ਪੂਰੀ ਖੁੱਲੀ ਡੁੱਲੀ ਬਣ ਚੁੱਕੀ ਹੈ ਤੇ ਸਾਹਮਣੇ ਟਰੈਕਟਰ ਆ ਰਿਹਾ ਤੇ ਤੁਹਾਨੂੰ ਪਤਾ ਲੱਗ ਜੂਗਾ ਕਿ ਕਿੰਨੀ ਖੁੱਲੀ ਹੈ। ਤੇ ਆਪਾਂ ਗੱਡੀ 'ਚ ਜਾ ਰਹੇ ਹਾਂ ਤੇ ਗੱਡੀ ਆਰਾਮ ਨਾਲ ਨਜ਼ਾਰੇ ਨਾਲ ਕੋਲ ਦੀ ਲੰਘ ਰਹੀ ਹੈ। ਤੇ ਤੁਸੀਂ ਦੇਖੋਗੇ ਭਗਵੰਤ ਮਾਨ ਦੀ ਅਗਵਾਈ ਦੇ ਵਿੱਚ ਜਿਹੜੇ ਕੰਮ ਨੇ ਉਹ ਪੰਜਾਬ ਦੇ ਵਿੱਚ ਕਿਸ ਲੈਵਲ ਤੇ ਹੋ ਰਹੇ ਨੇ। ਆਮ ਆਦਮੀ ਕਲੀਨਿਕ ਵੀ ਦਾ ਬੋਰਡ ਵੀ ਤੁਹਾਨੂੰ ਦਿਖ ਗਿਆ ਹੋਣਾ, ਸਾਹਮਣੇ ਵਿੱਚ ਆਇਆ ਹੋਊਗਾ ਕੈਮਰੇ 'ਚ ਕਿ ਉਹ ਵੀ ਬਣਿਆ ਹੋਇਆ। ਆਹ ਦੇਖੋ, ਹੁਣ ਇੱਥੇ ਗੁਰਦੁਆਰਾ ਸੀ ਤੇ ਇੱਥੇ ਗੁਰਦੁਆਰੇ ਦੇ ਮੂਹਰੇ ਬਿਲਕੁਲ ਜਿਹੜਾ ਉਹ ਹੋ ਜਾਂਦਾ ਸੀ ਕਿ ਨਰਕ ਬਣ ਜਾਂਦਾ ਸੀ। ਤੇ ਅੱਗੇ ਇੱਕ ਸਭ ਤੋਂ ਵਧੀਆ ਗੱਲ ਇਹ ਹੈ ਕਿ ਸਕੂਲ ਹੈ ਉਰੇ। ਆਹ ਦੇਖੋ ਕਿ ਅੱਗੇ ਜਿਹੜਾ ਇਹ ਸਕੂਲ ਆ ਗਿਆ ਤੇ ਸਕੂਲ ਦੇ ਨਾ ਬਿਲਕੁਲ ਸਾਹਮਣੇ ਨੇੜੇ ਉਰੇ ਬਹੁਤ ਇੰਨਾ ਕੁ ਬੁਰਾ ਹਾਲ ਹੁੰਦਾ ਸੀ ਸੜਕ ਦਾ ਕਿ ਲੋਕ ਜਦੋਂ ਤੁਸੀਂ ਜੇ ਗੱਡੀ ਧਵਾ ਕੇ ਲਿਆਂਦੀ ਨਵੀਂ ਤੇ ਦੁਬਾਰਾ ਧੋਣ ਵਾਲੇ ਕੋਲ ਲੈ ਕੇ ਗਏ, ਉਹ ਅਗਲਾ ਕਹਿੰਦਾ ਸੀ ਕਿ ਬਾਈ ਗਾਹਣ ਚੋਂ ਕੱਢੀ ਹੈ। ਆਹ ਜਿਹੜਾ ਥਾਂ ਹੈ, ਇੱਥੇ ਇੱਕ ਪਾਸੇ ਮੰਡੀ ਹੈ ਤੇ ਮੰਡੀ ਬਣੀ ਹੋਈ ਹੈ ਤੇ ਇੱਕ ਪਾਸੇ ਸਕੂਲ ਹੈ। ਇੱਥੇ ਇੰਨਾ ਕੁ ਬੁਰਾ ਹਾਲ ਸੀ ਕਿ ਕੋਈ ਬੰਦਾ ਗੱਡੀ ਤਾਂ ਮੋਟਰਸਾਈਕਲ ਤੇ ਤਾਂ ਲੰਘ ਹੀ ਨਹੀਂ ਸਕਦਾ ਸੀ, ਇੰਨਾ ਜ਼ਿਆਦਾ ਬੁਰਾ ਹਾਲ ਸੀ। ਤੇ ਹੁਣ ਦੇਖੋ, ਮੰਡੀ ਸੀ ਇੱਕ ਪਾਸੇ, ਸਕੂਲ ਸੀ। ਹੁਣ ਇਹ ਕਿਹਾ ਜਾ ਸਕਦਾ ਕਿ ਮਾਸਟਰ ਦੇ ਮੁੰਡੇ ਨੇ ਮਾਸਟਰਾਂ ਨੂੰ ਵੱਡੀ ਰਾਹਤ ਦਿੱਤੀ ਹੈ। ਇੱਕ ਚੀਜ਼ ਦੇ ਬਣਨ ਨਾਲ ਫਾਇਦੇ ਦੇਖੋ ਕਿੰਨੇ ਹੁੰਦੇ ਨੇ। ਜਿਹੜੀ ਗੁਰਦੁਆਰੇ ਸੰਗਤ ਆਉਂਦੀ ਹੈ ਉਸ ਨੂੰ ਫਾਇਦਾ, ਸਕੂਲ ਦੇ ਵਿੱਚ ਬੱਚੇ ਆਉਂਦੇ ਨੇ, ਮਾਸਟਰ ਆਉਂਦੇ ਨੇ, ਉਹਨਾਂ ਨੂੰ ਫਾਇਦਾ। ਜਦ ਇੱਕ ਚੀਜ਼ ਬਣਦੀ ਹੈ ਤਾਂ ਆਮ ਲੋਕਾਂ ਨੂੰ ਉਹਦਾ ਕਿਸ ਲੈਵਲ ਤੇ ਫਾਇਦਾ ਹੁੰਦਾ। ਭਗਵੰਤ ਮਾਨ ਦੀ ਸਰਕਾਰ ਹੈ ਜਿਹੜੀ, ਉਹ ਲਗਾਤਾਰ ਜਿਵੇਂ ਦਾਅਵੇ ਕੀਤੇ ਜਾ ਰਹੇ ਸੀ ਕਿ ਅਸੀਂ ਸੜਕਾਂ ਦਾ ਜਾਲ ਵਿਛਾ ਦਾਂਗੇ, ਤਾਂ ਉਸ ਤਰੀਕੇ ਦਾ ਰਿਜ਼ਲਟ ਹੈ ਜਿਹੜਾ ਉਹ ਦੇਖਣ ਨੂੰ ਮਿਲ ਰਿਹਾ ਕਿ ਹੌਲੀ ਹੌਲੀ ਕਰਕੇ ਪੰਜਾਬ ਦੇ ਵਿੱਚ ਵੱਡੇ ਪੱਧਰ ਤੇ ਸੜਕਾਂ ਦਾ ਜਾਲ ਵਿਛਾਇਆ ਜਾ ਰਿਹਾ। ਇਹ ਕਿਹਾ ਜਾ ਸਕਦਾ ਹੈ ਕਿ ਮਾਨਾਂ ਦੇ ਮੁੰਡੇ ਨੇ ਬਹਿ ਜਾ ਬਹਿ ਜਾ ਕਰਾਤੀ ਤੇ ਜਿਹੜੇ ਆਮ ਲੋਕ ਨੇ, ਡੇਲੀ ਰੂਟੀਨ ਦੇ ਵਿੱਚ ਜਾਂਦੇ ਆਉਂਦੇ ਨੇ, ਉਹਨਾਂ ਨੂੰ ਕਿੱਡਾ ਫਾਇਦਾ ਹੋਇਆ। ਕਹਿਣ ਦਾ ਮਤਲਬ ਇਹ ਹੈ ਕਿ ਪੰਜਾਬ ਦੀ ਮਾਨ ਸਰਕਾਰ ਜੋ ਦਾਅਵਾ ਕਰਦੀ ਸੀ ਕਿ ਅਸੀਂ ਸੜਕਾਂ ਦਾ ਜਾਲ ਵਿਛਾ ਦਾਂਗੇ, ਉਸ ਦਾ ਅਸਰ ਹੈ ਜਿਹੜਾ ਹੁਣ ਆਮ ਲੋਕਾਂ ਨੂੰ ਦਿਖਣ ਲੱਗ ਗਿਆ। ਪੰਜਾਬ ਦੇ ਵਿੱਚ ਸੜਕਾਂ ਬਣਨੀਆਂ ਸ਼ੁਰੂ ਹੋ ਰਹੀਆਂ ਨੇ, ਬਹੁਤ ਸਾਰੇ ਥਾਵਾਂ ਤੇ ਬਣ ਚੁੱਕੀਆਂ ਨੇ। ਉਸ ਦੀ ਇਹ ਇੱਕ ਵੱਡੀ ਤੇ ਬਹੁਤ ਬਾਕਮਾਲ ਐਗਜ਼ਾਮਪਲ ਹੈ ਕਿ ਪੰਜਾਬ ਦੇ ਵਿੱਚ ਕਿਸ ਲੈਵਲ ਤੇ ਕੰਮ ਚੱਲ ਰਿਹਾ ਪੰਜਾਬ ਦੀ ਸਰਕਾਰ ਵੱਲੋਂ, ਭਗਵੰਤ ਮਾਨ ਸਰਕਾਰ ਵੱਲੋਂ। ਭਗਵੰਤ ਮਾਨ ਲਗਾਤਾਰ ਕੋਸ਼ਿਸ਼ ਦੇ ਵਿੱਚ ਲੱਗੇ ਹੋਏ ਨੇ ਆਮ ਲੋਕਾਂ ਦੀ ਜ਼ਿੰਦਗੀ ਸੁਧਾਰਨ ਦੇ ਵਿੱਚ। ਉਹਨਾਂ ਦਾ ਉਸ ਚੀਜ਼ ਦਾ ਇੱਕ ਨਮੂਨਾ ਜਿਹੜਾ ਤੁਹਾਨੂੰ ਦਿਖਾਇਆ।